ਨਗਰ ਰਤੋਕੇ ਦੇ ਮੇਰੇ ਸਾਰੇ ਹੀ ਪਿਤਾ ਸਮਾਨ ਬਜ਼ੁਰਗ, ਮੇਰੀਆਂ ਮਾਵਾਂ, ਭੈਣਾਂ, ਨੌਜਵਾਨ ਸਾਥੀ ਵੀਰ, ਪਿਆਰੇ ਪਿਆਰੇ ਬੱਚੇ ਔਰ ਸਟੇਜ ਉੱਤੇ ਵਿਰਾਜਮਾਨ ਐਸਡੀਐਮ ਸਾਹਿਬ, ਵਾਲੀਆ ਸਾਹਿਬ, ਮੈਡਮ ਤਰਵਿੰਦਰ ਕੌਰ ਜੀ ਡੀਈਓ, ਸਮੁੱਚੀ ਪੰਚਾਇਤ, ਸਰਪੰਚ ਸਾਹਿਬ, ਸਕੂਲ ਦੇ ਸਾਰੇ ਟੀਚਰ ਔਰ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੀਰ, ਮੇਰੇ ਸਾਥੀ, ਮੇਰੇ ਭਰਾ, ਜਿਨ੍ਹਾਂ ਦੇ ਉੱਪਰ ਮੈਂ ਸਮਝਦਾ ਕਿ ਇਕੱਲੇ ਨਗਰ ਰਤੋਕੇ ਨੂੰ ਨਹੀਂ ਜਾਂ ਮੈਨੂੰ ਨਹੀਂ, ਪੂਰੇ ਦੇ ਪੂਰੇ ਐਜੂਕੇਸ਼ਨ ਡਿਪਾਰਟਮੈਂਟ ਨੂੰ ਸਮੁੱਚੇ punjab ਦੇ ਵਿੱਚ ਮਾਣ ਹੈ। ਮੇਰੇ ਵੀਰ ਸੁਰਿੰਦਰ ਜੀ, ਸਾਡੇ ਭੈਣ ਜੀ ਇਹਨਾਂ ਦੇ ਘਰੋਂ ਔਰ ਸਾਰੇ ਟੀਚਰ ਸਾਹਿਬਾਨ, ਸਾਰੇ ਸਤਿਕਾਰਯੋਗ ਸਾਥੀਓ, ਫਤਿਹ ਕਰੋ ਪ੍ਰਵਾਨ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਸਭ ਤੋਂ ਪਹਿਲਾਂ ਤਾਂ ਇੱਥੇ ਪਹੁੰਚ ਕੇ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਸਹੀ ਮਾਇਨੇ ਦੇ ਵਿੱਚ ਜੇ ਜਿਵੇਂ ਗੁਰੂ ਸਾਹਿਬ ਨੇ ਕਿਹਾ ਕਿ ਦੁਨੀਆ ਤੋਂ ਜਿਹੜਾ ਹਨੇਰਾ ਹੈ ਅਗਿਆਨਤਾ ਦਾ, ਉਹ ਇੱਕੋ ਚੀਜ਼ ਨਾਲ ਚੱਕਿਆ ਜਾ ਸਕਦਾ ਤੇ ਉਹ ਹੈ ਵਿੱਦਿਆ। ਤੇ ਉਹਨਾਂ ਦੇ ਇਹਨਾਂ ਬੋਲਾਂ ਨੂੰ ਪੁਗਾਉਣ ਦੇ ਲਈ ਹੀ ਨਗਰ ਰਤੋਕੇ ਇਸ ਸਕੂਲ ਨੂੰ, ਇਹ ਸਕੂਲ ਨਹੀਂ ਹੈ ਇਕੱਲਾ ਜਾਂ ਚਾਰ ਕਮਰੇ ਨਹੀਂ ਹੈਗੇ। ਖੁਸ਼ੀ ਇਸ ਗੱਲ ਦੀ ਹੁੰਦੀ ਹੈ ਮੈਨੂੰ ਇੱਥੇ ਹਮੇਸ਼ਾ ਆ ਕੇ ਕਿ ਇਸ ਸਥਾਨ ਨੂੰ ਸਾਰਾ ਨਗਰ ਜਿਵੇਂ ਮੰਦਰ ਜਾਂ ਗੁਰੂ ਘਰ ਦੇ ਵਿੱਚ ਆਪਾਂ ਮੱਥਾ ਟੇਕਦੇ ਹਾਂ, ਮੰਨਦੇ ਹਾਂ, ਪੂਜਦੇ ਹਾਂ, ਤੁਸੀਂ ਸਾਰੇ ਉਸ ਤਰੀਕੇ ਨਾਲ ਇਸ ਜਗ੍ਹਾ ਨੂੰ ਪੂਜਦੇ ਹੋ। ਮੈਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਤੇ ਹਮੇਸ਼ਾ ਮਾਣ ਮਹਿਸੂਸ ਹੁੰਦਾ ਤੁਹਾਡੇ ਵਿੱਚ ਆ ਕੇ। ਇਹਦਾ ਸਾਰਾ ਸਿਹਰਾ ਜਿਹੜਾ ਉਹ ਤੁਹਾਨੂੰ ਜਾਂਦਾ ਹੈ। ਸਾਰਾ ਨਗਰ ਜਦੋਂ ਇੱਕ ਮੁੱਠ ਹੋ ਕੇ, ਇਕਜੁੱਟ ਹੋ ਕੇ ਚੱਲ ਪਏ ਤੇ ਇਹੋ ਜਿਹੇ ਹੀਰੇ ਹੋਣ ਤੁਹਾਡੇ ਕੋਲੇ, ਤੇ ਫਿਰ ਤਾਂ ਝੰਡੀ ਤਾਂ punjab ਦੇ ਵਿੱਚ ਹੋਣੀ ਹੈ। ਤੇ ਇਹ ਮੇਰੇ ਵੀਰ ਸੁਰਿੰਦਰ ਹੋਣੀ ਨੇ ਜਿਹੜੇ ਕਹਿੰਦੇ ਨੇ ਕਿ ਜਿੰਨਾ ਮਰਜ਼ੀ ਔਖਾ ਟਾਰਗੇਟ ਹੋਵੇ, ਸਰਕਾਰ ਦੇ ਦੇ, ਮਹਿਕਮਾ ਦੇ ਦੇ, ਤੇ ਉਹਨੂੰ ਪੂਰਾ ਕਰਾਂਗੇ, ਕਿਉਂਕਿ ਵਿਸ਼ਵਾਸ ਹੈ ਇਹਨਾਂ ਨੂੰ ਆਪਦੇ ਉੱਪਰ ਵੀ, ਤੁਹਾਡੇ ਉੱਪਰ ਵੀ, ਆਪਦੇ ਸਟਾਫ ਉੱਪਰ ਵੀ, ਨਗਰ ਉੱਪਰ ਵੀ, ਕਿਉਂਕਿ ਪਤਾ ਵੀ ਜੇ ਰਾਤ ਨੂੰ 2 ਵਜੇ ਵੀ ਬੋਲ ਮਾਰਨਗੇ ਸਕੂਲ ਔਰ ਬੱਚਿਆਂ ਦੇ ਭਲੇ ਦੇ ਲਈ, ਤੇ ਤੁਸੀਂ ਸਾਰੇ ਇਹਨਾਂ ਦੇ ਨਾਲ ਖੜੇ ਹੋਵੋਗੇ। ਸੋ ਬਹੁਤ ਸਾਥੀਓ ਹਮੇਸ਼ਾ ਖੁਸ਼ੀ। ਔਰ ਇਸ ਸਕੂਲ ਨੂੰ ਤਾਂ ਜਿਵੇਂ ਸੁਰਿੰਦਰ ਜੀ ਦੱਸ ਰਹੇ ਸੀਗੇ, ਮੈਂ ਛੋਟੇ ਤੋਂ ਕੱਲਾ ਕੱਲਾ ਕਮਰਾ ਕਿਵੇਂ ਕਿਵੇਂ ਬਾਹਰੋਂ ਸਿੰਗਾਪੁਰ ਤੋਂ ਆਏ ਸੀਗੇ 20 ਜਣੇ, ਉਹ ਆ ਕੇ ਰੰਗ ਰੋਗਨ ਕਰਕੇ ਗਏ। ਕਿਉਂਕਿ ਜਦੋਂ ਅਸੀਂ ਲੋਕ ਵੀ ਦੇਖਦੇ ਆ ਨਾ ਜੀ, ਜਾਂ ਸਮਾਜ ਵੀ ਦੇਖਦਾ ਹੈ ਕਿ ਕੋਈ ਕੰਮ ਚੰਗੀ ਸਾਫ਼ ਨੀਅਤ ਦੇ ਨਾਲ ਹੋ ਰਿਹਾ ਹੈ, ਤੇ ਚੰਗੀ ਨੀਅਤ ਦੇ ਵਿੱਚ ਕਦੇ ਕਦੇ ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ ਹੈਗੀ। ਬਾਬਾ ਨਾਨਕ ਉਹਨੂੰ ਭਾਗ ਨੇ ਜਿਹੜੇ ਉਹ ਲਾ ਹੀ ਦਿੰਦੇ ਨੇ। ਸੋ ਮੇਰੇ ਵੀਰੋ, ਇਹ ਜ਼ਿੰਮੇਵਾਰੀ ਜਿਹੜੀ ਤੁਸੀਂ ਨਿਭਾ ਰਹੇ ਹੋ, ਸਾਰੀ ਟੀਚਰ ਸਾਥੀ ਨਿਭਾ ਰਹੇ ਨੇ, ਇਹ ਜ਼ਿੰਮੇਵਾਰੀ ਇਕੱਲੇ ਰਤੋਕੇ, ਮੈਂ ਤਾਂ ਪਿਛਲੇ ਉਸ 'ਚ ਵੀ ਕਿਹਾ, ਪਿਛਲੇ ਸਕੂਲਾਂ ਦੇ ਵਿੱਚ ਵੀ ਕਿਹਾ ਕਿ ਇਕੱਲਾ ਆਪਾਂ ਰਤੋਕੇ ਦੀ ਗੱਲ ਕਿਉਂ ਕਰਦੇ ਹਾਂ। ਸਾਡੀ ਸੋਚ ਸਾਡਾ ਟਾਰਗੇਟ ਤਾਂ ਇਹ ਹੈ ਕਿ ਪੂਰੇ punjab ਦੇ ਸਕੂਲ ਨੇ ਜਿਹੜੇ 20,000 ਸਕੂਲ, ਉਹ ਘੱਟੋ ਘੱਟ ਰਤੋਕੇ ਸਕੂਲ ਵਰਗੇ ਜ਼ਰੂਰ ਹੋਣ। ਉਹ ਕਿਉਂ? ਉਹ ਇਸ ਕਰਕੇ ਕਿਉਂਕਿ ਵਿੱਦਿਆ ਦੀ, ਸਿੱਖਿਆ ਦੀ ਔਰ ਸਿਹਤ ਸਹੂਲਤਾਂ ਦੀ ਜ਼ਿੰਮੇਵਾਰੀ ਜਿਹੜੀ ਸਰਕਾਰਾਂ ਦੀ ਹੋਣੀ ਚਾਹੀਦੀ ਹੈ, ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਉਹ ਤੋਂ ਪਿੱਛੇ ਹਟ ਗਈਆਂ, ਜਿਹਦੀ ਵਜ੍ਹਾ ਕਰਕੇ ਹਜ਼ਾਰਾਂ ਪ੍ਰਾਈਵੇਟ ਸਕੂਲ ਨੇ ਉਹ ਬਣੇ, ਗਰੀਬ ਲੋੜਵੰਦ ਪਰਿਵਾਰਾਂ ਦੇ ਬੱਚੇ ਨੇ ਜਿਹੜੇ ਉਹ ਸਿੱਖਿਆ ਤੋਂ ਵਾਂਝੇ ਰਹਿ ਗਏ। ਤੇ ਉਸੇ ਕਮੀ ਨੂੰ ਮਹਿਸੂਸ ਕਰਦੇ ਹੋਏ, ਉਸੇ ਪੀੜਾ ਨੂੰ ਮਹਿਸੂਸ ਕਰਦੇ ਹੋਏ ਸਾਡੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਸਿਸੋਦੀਆ ਸਾਹਿਬ ਉਹਨਾਂ ਨੇ ਵੱਡੇ ਕਦਮ ਨੇ ਜਿਹੜੇ ਉਹ ਦਿੱਲੀ ਦੇ ਵਿੱਚ ਚੱਕੇ। ਹੁਣ ਪਿਛਲੇ 3 ਸਾਲਾਂ ਤੋਂ ਇਹਦੇ ਇਹੀ ਕਦਮ ਨੇ ਜਿਹੜੇ ਉਹ punjab ਦੀ bhagwant mann ਸਰਕਾਰ ਹੈ ਜਿਹੜੀ ਉਹ ਚੱਕ ਰਹੀ ਹੈ। ਤੇ ਮੈਨੂੰ ਅੱਜ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਹ ਪਹਿਲੀ ਵਾਰੀ ਹੋਇਆ punjab ਦੇ ਵਿੱਚ ਕਿ 3 ਸਾਲਾਂ ਦੇ ਵਿੱਚ 9000 ਬੱਚਾ ਸਰਕਾਰੀ ਸਕੂਲਾਂ ਦੇ ਵਿੱਚ ਐਡਮਿਸ਼ਨ ਲੈ ਗਿਆ, ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਐਡਮਿਸ਼ਨ ਕਟਾ ਕੇ। ਪ੍ਰਾਈਵੇਟ ਸਕੂਲਾਂ ਦਾ 9000 ਬੱਚਾ ਜਿਹੜਾ ਉਹ ਸਰਕਾਰੀ ਸਕੂਲਾਂ ਦੇ ਵਿੱਚ ਉਹ ਦਾਖਲ ਹੋਇਆ। ਤਕਰੀਬਨ 450 ਦੇ ਕਰੀਬ ਟੀਚਰ ਨੇ ਜਿਹੜੇ, ਪ੍ਰਿੰਸੀਪਲ ਨੇ ਜਿਹੜੇ ਉਹ ਬਾਹਰਲੇ ਮੁਲਕਾਂ ਦੇ ਵਿੱਚ ਟ੍ਰੇਨਿੰਗ ਲੈ ਕੇ ਆਏ ਨੇ। ਬੱਚੇ IIM Ahmedabad ਵਰਗੀ ਇੰਸਟੀਟਿਊਸ਼ਨ ਦੇ ਵਿੱਚ ਜਾ ਕੇ ਦੇਖ ਰਹੇ ਨੇ। ਅੱਜ ਜੇ ਆਪਾਂ ਗੱਲ ਕਰ ਲਈਏ ਤਾਂ punjab ਦਾ ਕੋਈ ਇਹੋ ਜਿਹਾ ਸਕੂਲ ਨਹੀਂ ਹੈਗਾ ਜਿੱਥੇ ਬੱਚਿਆਂ ਨੂੰ ਤੱਪੜਾਂ ਤੇ ਬੈਠਣਾ ਪੈਂਦਾ ਹੋਵੇ। ਜਿਸ ਸਕੂਲ ਦੇ ਵਿੱਚ ਕਿਤੇ ਚਾਰ ਦੀਵਾਰੀ ਨਹੀਂ ਸੀ, ਬਾਉਂਡਰੀ ਵਾਲ ਨਹੀਂ ਸੀ, ਕਿਤੇ ਕਲਾਸਰੂਮ ਨਹੀਂ ਸੀਗੇ, ਲੈਬਾਂ ਨਹੀਂ ਸੀਗੀਆਂ, ਡੈਸਕ ਨਹੀਂ ਸੀਗੇ, ਉਹ ਨੇ ਜਿਹੜੇ ਉਹ ਤਕਰੀਬਨ ਸਾਰੇ ਪੂਰੇ punjab ਦੇ ਵਿੱਚ ਉਹ ਪੂਰਾ ਹੋ ਚੁੱਕਿਆ ਹੈ। 12,500 ਟੀਚਰ ਹੈ ਜਿਹੜਾ ਉਹ ਰੈਗੂਲਰਾਈਜ਼ ਕੀਤਾ ਜਾ ਚੁੱਕਿਆ, 10,500 ਟੀਚਰ ਦੇ ਕਰੀਬ ਨਵਾਂ ਰੱਖਿਆ ਜਾ ਚੁੱਕਿਆ ਹੈ। ਸੋ ਇਹ ਉਹ ਕੰਮ ਨੇ ਜਿਹੜੇ ਕਿ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਤੇ ਉਹੀ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਮੇਰੀ ਤਾਂ ਹੁਣ ਤੁਹਾਨੂੰ ਸਾਰਿਆਂ ਨੂੰ ਇਸੇ ਗੱਲ ਦੀ ਬੇਨਤੀ ਹੈ ਕਿ ਇਹ ਤੋਂ ਇਲਾਵਾ ਹੋਰ ਜਿਵੇਂ ਸਰਪੰਚ ਸਾਹਿਬ ਗੱਲ ਕਰਕੇ ਗਏ ਨੇ, ਚਾਹੇ ਟੇਲ ਐਂਡ ਤੱਕ ਪਾਣੀ ਪਹੁੰਚਾਉਣ ਦੀ ਗੱਲ ਹੋਵੇ ਨਹਿਰੀ ਖਾਲਾਂ ਦੇ ਜ਼ਰੀਏ, ਉਹ ਸਰਕਾਰ ਪਹੁੰਚਾਉਣ ਲੱਗੀ ਹੋਈ ਹੈ ਪਹਿਲੇ ਦਿਨ ਤੋਂ। ਦਿਨੇ ਬਿਜਲੀ ਦੇਣ ਦੀ ਗੱਲ ਹੋਵੇ, ਸੜਕ ਸੁਰੱਖਿਆ ਫੋਰਸ ਦੀ ਗੱਲ ਹੋਵੇ ਜਿਹਦੇ ਨਾਲ ਤਕਰੀਬਨ 2500 ਜਾਨਾਂ ਹੁਣ ਤੱਕ ਬਚਾਈਆਂ ਜਾ ਚੁੱਕੀਆਂ ਨੇ। 881 ਜਿਹੜੇ ਮੁਹੱਲਾ ਕਲੀਨਿਕ ਨੇ, ਆਮ ਆਦਮੀ ਕਲੀਨਿਕ ਨੇ, ਉਹ 'ਚ 3 ਕਰੋੜ ਲੋਕ ਨੇ ਜਿਹੜੇ ਹੁਣ ਤੱਕ ਉਹ ਇਲਾਜ ਕਰਾ ਚੁੱਕੇ ਨੇ। ਔਰ ਦੋ ਇੱਕ ਵੱਡੇ ਉੱਦਮ ਜਿਹਦਾ ਮੈਂ ਤੁਹਾਡੇ ਕੋਲੋਂ ਸਾਥ ਸਹਿਯੋਗ ਦੀ ਮੈਂ ਇੱਛਾ ਰੱਖਦਾ ਕਿ ਇੱਕ ਤਾਂ ਜੋ ਪਿਛਲੇ ਸਮਿਆਂ ਦੇ ਵਿੱਚ ਨਸ਼ਿਆਂ ਦਾ ਇੱਕ ਛੇਵਾਂ ਦਰਿਆ punjab ਦੇ ਵਿੱਚ ਪਿਛਲੇ ਸਰਕਾਰਾਂ ਦੇ ਸਮੇਂ ਸ਼ੁਰੂ ਹੋਇਆ, ਉਹਨੂੰ ਜੜੋਂ ਖਤਮ ਕਰਨ ਦਾ ਕੰਮ ਹੈ ਜਿਹੜਾ ਉਹ ਸਰਕਾਰ ਨੇ ਤਹੱਈਆ ਕੀਤਾ ਹੋਇਆ ਹੈ। ਜਿਹੜੇ ਬੱਚੇ ਇਸ ਪਾਸੇ ਵੱਲ ਪੈ ਗਏ ਉਹਨਾਂ ਨੂੰ ਸੰਭਾਲਾਂਗੇ, ਉਹਨਾਂ ਨੂੰ ਦਾ ਇਲਾਜ ਕਰਾਵਾਂਗੇ, ਉਹਨਾਂ ਨੂੰ ਨਸ਼ੇ ਤੋਂ ਦੂਰ ਕਰਾਂਗੇ। ਜਿਹੜਾ ਕੋਈ ਇਹਨਾਂ ਨੂੰ ਵੇਚਣ ਜਾਂ ਤਸਕਰੀ ਦੇ ਵਿੱਚ ਪਊਗਾ, ਉਹਦੇ ਨਾਲ ਸਰਕਾਰ ਤੇ ਪੁਲਿਸ ਮਜ਼ਬੂਤੀ ਦੇ ਨਾਲ ਔਰ ਸਖਤੀ ਦੇ ਨਾਲ ਉਹ ਨਜਿੱਠੂਗੀ। ਪਰ ਫਿਰ ਵੀ ਮੈਂ ਸਮਝਦਾ ਕਿ ਇਕੱਲੇ ਚਾਹੇ ਮੁੱਖ ਮੰਤਰੀ ਸਾਹਿਬ ਹੋਣ, ਚਾਹੇ ਮੈਂ ਹੋਵਾਂ, ਚਾਹੇ ਡੀਜੀਪੀ ਹੋਵਾਂ, ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ ਜਦੋਂ ਤੱਕ ਤੁਹਾਡਾ ਸਾਰਿਆਂ ਦਾ ਇਕੱਲੇ ਇਕੱਲੇ ਘਰ ਦਾ ਸਾਥ ਸਹਿਯੋਗ ਨਸ਼ਿਆਂ ਨੂੰ ਖਤਮ ਕਰਨ ਦੇ ਵਿੱਚ ਨਹੀਂ ਮਿਲੂਗਾ। ਤੇ ਇੱਕ ਤਾਂ ਤੁਹਾਡੇ ਉਸ ਸਾਥ ਸਹਿਯੋਗ ਨੂੰ ਦੀ ਇੱਛਾ ਰੱਖਦੇ ਆ, ਲੋਚਦੇ ਆ, ਔਰ ਦੂਜਾ ਇਹਦੇ ਵਿੱਚ ਇਹਨੂੰ ਠੱਲ ਪਾਉਣ ਦੇ ਲਈ ਖੇਡਾਂ ਵੱਡਾ ਰੋਲ ਅਦਾ ਕਰ ਸਕਦੀਆਂ ਨੇ। ਤੇ ਖੇਡਾਂ ਦਾ ਵੀ 1000 ਕਰੋੜ ਦਾ ਬਜਟ ਹੈ ਜਿਹੜਾ ਉਹ ਇਸ ਵਾਰੀ ਅਸੀਂ ਰੱਖਿਆ ਬਜਟ ਦੇ ਵਿੱਚ। ਹਰ ਪਿੰਡ ਦੇ ਵਿੱਚ ਜੋ ਸਪੋਰਟਸ ਦੀਆਂ ਫੈਸਿਲਿਟੀ ਚਾਹੀਦੀਆਂ ਨੇ ਉਹ ਦਵਾਂਗੇ। ਮਕਸਦ ਸਿਰਫ ਇਹ ਹੈ ਕਿ ਬੱਚਾ ਕੁਰਾਹੇ ਪੈਣ ਦੀ ਬਜਾਏ, ਨਸ਼ਿਆਂ ਵਾਲੇ ਰਾਹ ਤੁਰਨ ਦੀ ਬਜਾਏ ਉਹਦਾ ਮੂੰਹ ਹੈ ਜਿਹੜਾ ਉਹ ਖੇਡ ਸਟੇਡੀਅਮ ਨੂੰ ਹੋਣਾ ਚਾਹੀਦਾ, ਸਪੋਰਟਸ ਵਾਲੇ ਪਾਸੇ ਹੋਣਾ ਚਾਹੀਦਾ। ਸੋ ਇਹ ਤੁਹਾਨੂੰ ਬੇਨਤੀ ਹੈ ਕਿ ਸਾਰੇ ਸਾਥ ਸਹਿਯੋਗ ਦਿਓ ਤਾਂ ਕਿ ਆਪਾਂ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਆਪਣੇ ਇਸ ਪੰਜਾਬ ਨੂੰ ਬਣਾ ਸਕੀਏ। ਤੁਹਾਡੇ ਕੋਲ ਇੱਕ ਬਿਹਤਰੀਨ ਸਿੱਖਿਆ ਦਾ ਮਾਡਲ ਹੈ ਜਿਹੜਾ ਉਹ ਇਸ ਸਕੂਲ ਦੇ ਰੂਪ ਦੇ ਵਿੱਚ, ਇਸ ਮੰਦਰ ਗੁਰੂ ਘਰ ਦੇ ਰੂਪ ਦੇ ਵਿੱਚ, ਸਿੱਖਿਆ ਦੇ ਇਸ ਗੁਰੂ ਘਰ ਦੇ ਰੂਪ ਦੇ ਵਿੱਚ ਤੁਹਾਡੇ ਕੋਲ ਸਥਾਪਿਤ ਹੈ। ਤੁਸੀਂ ਤਾਂ ਬਲਕਿ ਹੋਰ ਆਸੇ-ਪਾਸੇ ਦੇ ਪਿੰਡਾਂ ਨੂੰ ਜਿਹੜਾ ਚਾਨਣ ਮਨਾਰਾ ਬਣ ਕੇ ਚੱਲੋ ਪੂਰੇ ਪੰਜਾਬ ਦੇ ਵਿੱਚ। ਸਾਥੀਓ, ਮੇਰੇ ਵੀਰੋ, ਕੱਲਮ ਕੱਲਾ ਇਹ ਸਕੂਲ ਹੈ ਜਿਹੜਾ ਕਿ 8th ਤੱਕ, ਜਿਹੜਾ ਨਰਸਰੀ ਤੋਂ 8th ਤੱਕ ਦਾ ਇਹ ਕੱਲਾ ਸਕੂਲ ਹੈ ਪੂਰੇ ਪੰਜਾਬ ਦੇ ਵਿੱਚ। ਨਰਸਰੀ ਤੋਂ 8ਵੀਂ ਤੱਕ ਦਾ ਕੱਲਾ ਸਕੂਲ ਹੈ ਪੂਰੇ ਪੰਜਾਬ ਦੇ ਵਿੱਚ, ਹੋਰ ਦੂਆ ਸਕੂਲ ਨਹੀਂ ਹੈ, ਕਿਉਂਕਿ ਸਰਕਾਰ ਨੂੰ ਤੁਹਾਡੀ ਮਿਹਨਤ ਹੈ ਜਿਹੜੀ ਉਹ ਇੱਥੇ ਪੈਂਦੀ, ਫਲਦੀ ਔਰ ਫੁੱਲਦੀ ਨਜ਼ਰ ਆਈ ਹੈ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਤੋਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਸਕੂਲ ਆਫ ਐਮੀਨੈਂਸ ਔਰ
ਰੋਬੋਟਿਕ ਲੈਬ ਬਾਰੇ ਵੀ ਦੱਸੋ ਸਰ, ਉਹ ਮਿਡਲ ਲਗਵਾਈ ਆ ਤੁਸੀਂ, ਬਾਕੀ ਸਾਰੇ ਸੀਨੀਅਰ।
ਹਾਂ, ਔਰ ਪੀਐਮ ਸ਼੍ਰੀ ਦੇ ਸਕੀਮਾਂ ਦੇ ਵਿੱਚ ਵੀ ਪੈਣ ਨੂੰ ਇਹ ਸਕੂਲ ਤਿਆਰ ਹੈ। ਰੋਬੋਟਿਕ ਲੈਬ ਹੈ ਜਿਹੜੀ, ਔਰ ਇਹ ਗੱਲ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪੂਰੇ ਪੰਜਾਬ, ਪੂਰੇ ਹਲਕੇ ਦੇ ਵਿੱਚ ਜਿੱਥੇ ਸਾਰੇ ਦੇ ਸਾਰੇ ਆਪਣੇ ਸੀਨੀਅਰ ਸੈਕੰਡਰੀ ਸਕੂਲ ਨੇ ਜਿਹੜੇ ਉਹ ਰੋਬੋਟਿਕ ਲੈਬਸ ਦੇ ਨਾਲ ਨਾਲ ਉਹਨਾਂ ਨੂੰ ਲੈਸ ਕਰ ਚੁੱਕੇ, ਉੱਥੇ ਇਕੱਲਾ 8ਵੀਂ ਤੱਕ ਦਾ ਸਕੂਲ ਇਹੋ ਜਿਹਾ ਜਿੱਥੇ ਰੋਬੋਟਿਕ ਲੈਬ ਹੈ, ਤੇ ਮੇਰੇ ਖਿਆਲ 'ਚ ਬੱਚੇ ਤੁਹਾਡੇ ਸਿੱਖ ਵੀ ਵਧੀਆ ਤਰੀਕੇ ਦੇ ਨਾਲ ਰਹੇ ਹੋਣਗੇ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਇੱਕ ਵਾਰ ਨਸ਼ਿਆਂ ਨੂੰ ਜੜੋਂ ਖਤਮ ਕਰਨਾ ਹੈ ਤੇ ਬੱਚਿਆਂ ਨੂੰ ਨਸ਼ਿਆਂ ਵਾਲੇ ਪਾਸਿਓਂ ਮੋੜ ਕੇ ਖੇਡਾਂ ਵਾਲੇ ਪਾਸੇ ਤੇ ਪੜ੍ਹਾਈ ਵਾਲੇ ਪਾਸੇ ਵੱਲ ਆਪਾਂ ਜੋੜਨਾ ਹੈ। ਇਸ ਗੱਲ ਦੇ ਲਈ, ਇਸ ਫਤਵੇ ਦੇ ਲਈ ਇੱਕ ਵਾਰੀ ਗੱਜ ਵੱਜ ਕੇ ਗੁਰੂ ਸਾਹਿਬ ਦਾ ਜੈਕਾਰਾ ਹੈ ਜਿਹੜਾ ਉਹ ਬੁਲੰਦ ਕਰਿਓ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।